ਮੈਜਿਸਪਾਲ ਸਿੰਘ ਏਸੀਪੀ ਸੈਂਟਰਲ ਇਹ ਆਪਦੇ ਮਾਦਰ ਨੂੰ ਦੱਸਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਲੱਗ ਰਿਹਾ ਹੈ ਕਿ ਇੱਕ ਦੁਕਾਨ ਦੇ ਉੱਤੇ ਕੁਝ ਲੋਕਾਂ ਨੇ ਆ ਕੇ ਅਟੈਕ ਕੀਤਾ ਹੈ। ਉਹਦੇ ਸਬੰਧ ਵਿੱਚ ਕੱਲ ਸਾਡੇ ਕੋਲ ਇੱਕ ਕੇਸ ਰਿਪੋਰਟਡ ਹੋਇਆ ਸੀਗਾ ਕਿ ਦੱਦੀਆਂ ਵਾਲੀ ਦੁਕਾਨ ਜਿਹੜੀ ਚਾਸੀ ਬਾਜ਼ਾਰ ਦੇ ਵਿੱਚ ਆ ਉਹਦੇ ਵਿੱਚ ਕੋਈ ਝਗੜਾ ਹੋਇਆ ਹੈ। ਇਹਦੇ ਸਬੰਧ ਵਿੱਚ ਪੁਲਿਸ ਫੋਰਟੀ ਤੁਰੰਤ ਮੌਕੇ ਤੇ ਪਹੁੰਚੀ ਸੀਗੀ। ਜੋ ਤਸਦੀਕ ਕੀਤਾ ਉਹਦੇ ਵਿੱਚ ਇਹ ਸੀਗਾ ਭਗਵਾਨ ਦਾਸ ਦੀ ਕਪੜੇ ਦੀ ਦੁਕਾਨ। ਪਗੋਵੰਦਾਸ ਦਾ ਪੋਤਰਾ ਜਿਹੜਾ ਨਾ ਬੰਟੀ ਨਾ ਪਤਾ ਚੱਲਿਆ ਹੈ ਉਹਦਾ ਸ਼ਾਦੀ ਹੋਈ ਸੀਗੀ ਸ਼ਾਦੀ ਤੋਂ ਬਾਅਦ ਉਹ ਜਲਦੀ ਹੀ ਆਪਣੇ ਜਿਹੜਾ ਪਾਈਸ ਦੇ ਨਾਲ ਕੋਈ ਜੋ ਸਪੂਟ ਪੈ ਗਿਆ ਸੀਗਾ ਇਹਨਾਂ ਦੇ ਆਸ ਵਿੱਚ ਕੋਈ ਝਗੜਾ ਚੱਲਦਾ ਸੀਗਾ ਤੇ ਕੱਲ ਇਸੇ ਝਗੜੇ ਦੇ ਦੌਰਾਨ ਹੀ ਲੜਕੀ ਤੇਰੇ ਲੋ ਆ ਕੇ ਤੇ ਜਿਹੜਾ ਇਹਨਾਂ ਦੀ ਦੁਕਾਨ ਦੇ ਉੱਤੇ ਅਟੈਕ ਕੀਤਾ ਗਿਆ ਤੇ ਇਹਨਾਂ ਦੇ ਉੱਤੇ ਸੱਟਾਂ ਲਾਈਆਂ ਗਈਆਂ ਨੇ ਇਹ ਬੰਦੇ ਇੰਜਰਡ ਹੋਏ ਸੀਗੇ ਇਹਨਾਂ ਨੂੰ ਕੱਲ ਵੀ ਬਿਆਨ ਲਗਾਉਣ ਵਾਸਤੇ ਕਿਹਾ ਸੀਗਾ ਇਹਨਾਂ ਨੇ ਕੱਲ ਕੋਈ ਬਿਆਨ ਨਹੀਂ ਲਿਖਾਇਆ ਤੇ ਹਾਲੇ ਤੱਕ ਇਹਨਾਂ ਲੋ ਕੋਈ ਬਿਆਨ ਨਹੀਂ ਕਿਸੇ ਦੇ ਕੋਲ ਵੀ ਲਿਖਾਇਆ ਗਿਆ ਲੇਕਿਨ ਪੁਲਸ ਲੋਗ ਐਕਸ਼ਨ ਕੀਤਾ ਜਾ ਰਿਹਾ ਪਰ ਤੇ ਜਦੋਂ ਵੀ ਇਹਨਾਂ ਨੂੰ ਕੋਈ ਬਿਆਨ ਲਿਖਾਇਆ ਜਾਊਗਾ ਤੇ ਚਾਹਾਂ ਤੇੜੀ ਆ ਉਹ ਜਿਹਦੇ ਖਿਲਾਫ ਬੰਦੀ ਵੀ ਕਾਫੀ